ਇੱਕ ਵਾਰ ਫਿਰ ਤੋਂ ਹਾਜ਼ਰ ਹੋਏ ਹਾਂ chardikla punjab ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਜੰਡਿਆਲਾ ਗੁਰੂ ਦੇ ਨਜ਼ਦੀਕ ਪੈਂਦਾ ਪਿੰਡ ਤਿਮੋਵਾਲ ਸੁਖਦੇਵ ਸਿੰਘ ਝੰਡਾ ਅਣਪਛਾਤੇ ਵਿਅਕਤੀਆਂ ਵੱਲੋਂ ਮਾਰੀਆਂ ਗਈਆਂ ਗੋਲੀਆਂ ਸੁਖਦੇਵ ਸਿੰਘ ਗੰਭੀਰ ਰੂਪ ਵਿੱਚ ਹੋਇਆ ਜ਼ਖਮੀ, ਜਿਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਵਿੱਚ ਜਿਹੜੇ ਇਲਾਜ ਦੇ ਲਈ ਭੇਜਿਆ ਗਿਆ। ਦੱਸਿਆ ਜਾਂਦਾ ਹੈ ਕਿ ਸੁਖਦੇਵ ਸਿੰਘ ਦੀ ਪਤਨੀ ਮੌਜੂਦਾ ਸਰਪੰਚ ਹੈ। ਤਿੰਨ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਚਲਾਈਆਂ ਗਈਆਂ ਗੋਲੀਆਂ ਤਿੰਨ ਰੌਂਦ ਸੁਖਦੇਵ ਸਿੰਘ ਦੇ ਲੱਗੇ, ਜਿਸ ਦੇ ਨਾਲ ਸੁਖਦੇਵ ਸਿੰਘ ਗੰਭੀਰ ਰੂਪ ਵਿੱਚ ਹੋਇਆ ਜ਼ਖਮੀ, ਜਿਸ ਨੂੰ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਦੇ ਵਿੱਚ ਭੇਜਿਆ ਗਿਆ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਇਸ ਮਾਮਲੇ ਦੀ ਜਾਂਚ, ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਜਾ ਰਹੇ। Bite ਡੀਐਸਪੀ ਅਰੁਣ ਕੁਮਾਰ, ਪੱਤਰਕਾਰ ਕੰਵਲਜੀਤ ਸਿੰਘ ਲਾਡੀ, ਜੰਡਿਆਲਾ ਗੁਰੂ।
ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ।
ਕਸ਼ਮੀਰ ਸਿੰਘ ਜੀ, ਕੀ ਲੱਗਦੇ ਸੀ ਤੁਹਾਡੇ ਸੁਖਦੇਵ ਸਿੰਘ?
ਸੁਖਦੇਵ ਸਿੰਘ ਮੇਰਾ ਪੋਤਰਾ ਲੱਗਦਾ ਜੀ।
ਕੀ ਗੱਲ ਹੋਈ ਆ ਜੀ?
ਗੱਲ ਦਾ ਪਤਾ ਨਹੀਂ ਕੋਈ ਵੀ, ਉੱਧਰੋਂ ਆਇਆ ਪਿੰਡ ਵੱਲੋਂ, ਉਹ ਮੱਖਣ ਮੰਡੀ ਵੱਲ ਲਾਗੇ ਪਿੰਡ ਵਾ, ਉੱਧਰੋਂ ਆਇਆ ਤੇ ਇਕੱਲਾ ਆਇਆ ਮੋਟਰਸਾਈਕਲ ਦੇ ਉੱਤੇ, ਤੇ ਉੱਧਰੋਂ ਖੱਖਾਂ ਵਾਲੇ ਰਾਹ ਤੋਂ ਆਏ ਆ ਤਿੰਨ ਜਣੇ ਆ, ਤੇ ਉਹਨਾਂ ਤਿੰਨਾਂ ਦੇ ਕੋਲ ਪਿਸਤੌਲ ਆ ਇਹੋ ਦੋ ਦੋ ਹੱਥਾਂ ਦੇ ਵਿੱਚ ਆ।
ਕੀ ਪਛਾਣ ਹੋ ਪਈ ਕੌਣ ਅਮ, ਹੈਗੇ ਸੀ ਉਹ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਪਛਾਣ ਤੇ ਹੁਣ ਫੇਰ ਉਹਨੂੰ ਮੁੰਡੇ ਨੂੰ ਪਤਾ ਵੀ ਕੌਣ ਆ, ਕੌਣ ਨਹੀਂ, ਜਾਂ ਫਿਰ ਲਾਗੇ ਬੰਨੇ ਮਾੜੇ ਮੋਟੇ ਹੋਣਗੇ, ਜਾਂ ਹੁਣ ਵੀਡੀਓ ਉਹ ਦੂਜੇ ਕੈਮਰਾ ਕੋਈ ਵੇਖਿਆ ਜਾਊ ਤੇ ਫਿਰ ਪਤਾ ਲੱਗੂਗਾ।
ਅਜੇ ਤੱਕ ਕੋਈ ਕੈਮਰੇ ਦੀ ਫੋਟੋ ਸਾਹਮਣੇ ਆਈ ਆ?
ਨਹੀਂ, ਸਾਡੇ ਸਾਹਮਣੇ ਨਹੀਂ ਆਈ। ਪੁਲਿਸ ਆਈ ਸੀ, ਦੋ ਤਿੰਨ ਬੰਦੇ ਆਏ ਪੁਲਿਸ ਦੇ, ਉਹਨਾਂ ਪਤਾ ਨਹੀਂ ਕੈਮਰਾ ਵੇਖਿਆ ਕਿ ਨਹੀਂ ਕੋਈ ਵੇਖਿਆ ਜੀ।
ਹੂੰ। ਕੀ ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ?
ਨਹੀਂ, ਪੁਲਿਸ ਵੱਲੋਂ ਅਸੀਂ ਨਹੀਂ ਕੋਈ ਗੱਲਬਾਤ ਸੁਣੀ। ਉੱਥੇ ਤੇ ਮੁਲਕ ਹੀ ਬਹੁਤ ਜ਼ਿਆਦਾ ਇਕੱਠਾ, ਸਾਰਾ ਪਿੰਡ ਹੀ ਇਕੱਠਾ ਹੋਇਆ ਹੁੰਦਾ, ਜਿੱਦਾਂ ਵੋਟਾਂ ਦੇ ਵਿੱਚ ਇਕੱਠੇ ਹੋ ਜਾਂਦੇ ਆ ਇੱਦਾਂ।
ਕਿੰਨੀਆਂ ਗੋਲੀਆਂ ਲੱਗੀਆਂ ਵਾ ਤੁਹਾਡੇ ਬੱਚੇ ਦੇ?
ਗੋਲੀ ਬੱਚੇ ਦੇ ਦੋ ਗੋਲੀਆਂ ਖਣੀ ਤਿੰਨ ਲੱਗੀਆਂ।
ਕਿੱਥੇ ਲੱਗੀਆਂ ਗੋਲੀਆਂ?
ਇੱਥੇ ਲੱਗੀਆਂ, ਇੱਕ ਵੱਖੀ ਆਂਦੇ ਨਿਕਲ ਗਈ ਆ ਤੇ ਇੱਕ ਇੱਥੇ ਆ ਆ ਟੂਈ ਤੇ ਲੱਗੀ ਇੱਥੇ। ਐਂ ਪਿੱਛਾ ਜੂ ਦੇਤਾ ਨਾ ਉਹਨੇ, ਮੋਟਰਸਾਈਕਲ ਆਇਆ ਰੋ ਗਲੀ ਆ ਕਲਾ।
ਕੋਈ ਪੁਰਾਣੀ ਰੰਜਿਸ਼ ਆ ਜਿਸ ਦੇ ਕਾਰਨ ਗੋਲੀਆਂ ਚਲਾਈਆਂ ਗਈਆਂ?
ਨਹੀਂ ਵੀ ਸਰਪੰਚੀ ਦੇ ਕਾਰਨ ਹੀ ਕਿਸੇ ਚੱਲੀਆਂ ਗਈਆਂ।
ਸਰਪੰਚੀ ਦਾ ਕਰਕੇ ਚਲਾਈਆਂ ਗਈਆਂ?
ਹਾਂ।
ਉਹ ਦੱਸਿਆ ਜਾਂਦਾ ਪੈਸਿਆਂ ਦਾ ਲੈਣ ਦੇਣ ਹੈਗਾ ਸੀ।
ਨਹੀਂ, ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਉਹਦਾ।
ਪੈਸਿਆਂ ਦਾ ਕੋਈ ਲੈਣ ਦੇਣ ਨਹੀਂ।
ਨਾ, ਕੋਈ ਪੈਸਿਆਂ ਦਾ ਲੈਣ ਦੇਣ।
ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਵਾ ਤੁਹਾਨੂੰ?
ਮੈਂ ਨਹੀਂ ਉਹਨਾਂ ਦੀ ਗੱਲ ਸੁਣੀ, ਉੱਦਾਂ ਮੈਂ ਵੀ ਮੁੜ ਕੇ ਆ ਹੀ ਗਿਆ ਸੀ ਜਦੋਂ ਮੁਲਕ ਜਿੱਦਾਂ ਤੁਹਾਨੂੰ ਪਤਾ ਮੇਲਾ ਲੱਗਾ ਹੁੰਦਾ, ਇੱਦਾਂ ਮੇਲਾ ਲੱਗ ਗਿਆ ਇੱਕ ਮਿੰਟ 'ਚ।
ਹੁਣ ਸੁਖਦੇਵ ਸਿੰਘ ਇਸ ਵਕਤ ਕਿੱਥੇ ਹੈਗਾ?
ਹਸਪਤਾਲ ਆ ਜੀ।
ਇਲਾਜ ਚੱਲਦਾ ਪਿਆ ਉਹਦਾ?
ਹਾਂ, ਇਲਾਜ ਚੱਲਦਾ ਪਿਆ।
ਖਤਰੇ ਤੋਂ ਬਾਹਰ ਆ?
ਖਤ ਹੈਂ ਖਤਰੇ ਤੋਂ ਪਤਾ ਨਹੀਂ ਅੰਦਰ ਆ ਕੇ ਬਾਹਰ ਆ। ਗੋਲੀਆਂ ਆਂਦੇ ਆ ਉਹ ਫੋਨ ਕਰਨ ਡੇ ਆਂਦੇ ਕੱਢ ਦਿੱਤੀਆਂ, ਬਚਾਅ ਹੋ ਗਿਆ।
ਬਚਾਅ ਹੋ ਗਿਆ ਵਾ।
ਹਾਂ।
ਠੀਕ ਹੈ ਜੀ।
ਪਤਾ ਨਹੀਂ, ਮੈਂ ਤਾਂ ਇੱਥੇ ਨਹੀਂ ਸੀ, ਗੋਲੀਆਂ ਚੱਲਣ ਡਈਆਂ ਸੀ ਇੱਥੇ, ਗੋਲੀ ਚੱਲੀ ਆ।
ਕਿੰਨੇ ਲੋਕ ਸੀ ਜਿੰਨਾ ਇਹ ਹਮਲਾਵਰ?
ਤਿੰਨ ਲੋਕ ਦੱਸਦੇ ਆ।
ਸੁਖਦੇਵ ਸਿੰਘ ਕਿੱਥੇ ਬੈਠਾ ਹੋਇਆ ਸੀ?
ਸੁਖਦੇਵ ਸਿੰਘ ਇੱਧਰੋਂ ਆਉਣ ਡਿਆ ਸੜਕ ਤੋਂ ਇਕਲ ਗੱਡੇ ਵਾਲੇ ਬੰਨੇ, ਉਹ ਮਗਰ ਲੱਗੇ ਆਉਣ ਡਿਆ।
ਕਿੰਨੇ ਵਜੇ ਦੀ ਗੱਲ ਹੈ ਜੀ?
ਇਹ ਮੇਰੇ ਖਿਆਲ ਬਾਰਾਂ ਕੁ ਵਜੇ ਦੀ ਗੱਲ ਆ।
ਕੋਈ ਕਾਰਨ ਪਤਾ ਲੱਗਾ ਇਸ ਚੀਜ਼ ਦਾ ਕੋਈ?
ਨਹੀਂ, ਕਾਰਨ ਦਾ ਨਹੀਂ ਪਤਾ ਲੱਗਾ।
ਕਿੰਨੇ ਬੰਦੇ ਸੀ ਜਿਹਨਾਂ ਨੇ ਗੋਲੀ ਮੂੰਹ ਵਲੇਟੇ ਕਿ ਨਹੀਂ?
ਤਿੰਨ ਬੰਦੇ ਮੂੰਹ ਲਪੇਟੇ।
ਸੁਖਦੇਵ ਸਿੰਘ ਹੁਣ ਕਿੱਥੇ ਨੇ ਇਸ ਟਾਈਮ?
ਹੁਣ ਹਸਪਤਾਲ ਆ।
ਉਹਨਾਂ ਦੇ ਹਾਲਾਤ ਜਿਹੜੇ ਕਿਵੇਂ ਦੇ ਨੇ?
ਹੁਣ ਦੱਸਦੇ ਵੀ ਕੁਛ ਠੀਕ ਆ।
ਇਹ ਤਿੰਨ ਬੰਦੇ ਕਿੱਧਰੋਂ ਆਏ ਸੀ?
ਇਕਲ ਗੱਡੇ ਵਾਲੇ ਬੰਨੇ ਆਏ।
ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਪਾਈ ਜੀ ਉਹਦੀ?
ਨਹੀਂ ਪਤਾ ਨਹੀਂ, ਕੋਈ ਕਹਿ ਨਹੀਂ ਸਕਦੇ।
ਕੀ ਮੰਗ ਕਰਦੇ ਜੀ?
ਹੁਣ ਚਲੋ ਇਨਸਾਫ ਮਿਲਣਾ ਚਾਹੀਦਾ ਪਿੰਡ ਨੂੰ।
ਠੀਕ ਹੈ ਜੀ।
ਜਿਹੜਾ ਹੈ ਅਣਪਛਾਤਿਆਂ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਕੀ ਕਹਿਣਾ ਤੁਹਾਡਾ?
ਇਹ ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀਗੀ ਕਿ ਸਰਦਾਰ ਸੁਖਦੇਵ ਸਿੰਘ ਨੇ ਇੱਥੇ ਤਿਮੋਵਾਲ ਦੇ, ਕਿ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਉੱਤੇ ਉਹਨਾਂ ਨੇ ਮਤਲਬ ਗੋਲੀਆਂ ਚਲਾਈਆਂ। ਉਹਨਾਂ ਨੂੰ ਹਸਪੀਟਲ ਫੋਰਟਿਸ ਜਿਹੜਾ ਐਡਮਿਟ ਕਰਾਇਆ ਗਿਆ ਤੇ ਜਿੱਥੇ ਉਹਨਾਂ ਦਾ ਟ੍ਰੀਟਮੈਂਟ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਤੇ ਇੱਥੇ ਮਤਲਬ ਕੁਝ ਖੋਲ ਮਿਲੇ ਨੇ, ਬਟ ਅਜੇ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਵੀ ਕਿੰਨੀਆਂ ਚੱਲੀਆਂ, ਕਿੰਨੀਆਂ ਉਹਨਾਂ ਦੇ ਲੱਗੀਆਂ, ਕਿਉਂਕਿ ਉੱਥੇ ਜਾ ਕੇ ਪਤਾ ਲੱਗਣਾ। ਅਸੀਂ ਜਾ ਰਹੇ ਹਾਂ ਹਸਪੀਟਲ।
ਦੱਸਿਆ ਜਾ ਰਿਹਾ ਜੀ ਤਿੰਨ ਗੋਲੀਆਂ ਜਿਹੜੀਆਂ ਵਾ ਉਹਨਾਂ ਦੇ ਲੱਗੀਆਂ, ਦੋ ਪਿੱਠ ਤੇ ਇੱਕ ਲੱਤ ਤੇ ਲੱਗੀ ਹੈ।
ਕੀ ਰੰ
ਇਹ ਅਜੇ ਮਤਲਬ ਕਲੀਅਰ ਨਹੀਂ ਹੈਗਾ ਜੀ, ਕਿਸੇ ਨੂੰ ਵੀ ਨਹੀਂ ਕਲੀਅਰ ਹੈਗਾ।
ਕਥਿਤ ਦੋਸ਼ੀ ਕਿੰਨੇ ਪਾਏ ਗਏ ਨੇ?
ਇਹ ਮੋਟਰਸਾਈਕਲ ਸਵਾਰ ਸੀਗੇ ਤਿੰਨ। ਹਾਂਜੀ, ਇਹ ਕਲੀਅਰ ਕਰ ਰਹੇ ਹਾਂ ਜੀ, ਸਾਰਾ
ਕਿਹੜੀ ਸਾਈਡ ਤੋਂ ਆ ਰਹੇ ਸੀ, ਕੋਈ ਪਤਾ ਚੱਲਿਆ? ਕੈਮਰਾ ਫੁਟੇਜ ਕੋਈ ਮਿਲਦੀ ਇਸ ਚੀਜ਼ ਦੀ?
ਕਰ ਰਹੇ ਹਾਂ ਜੀ, ਅਜੇ ਸਪੌਟ ਤੇ ਖੜੇ ਹਾਂ, ਇਹ ਸਾਰਾ ਕਰ ਰਹੇ ਹਾਂ।
ਦੱਸਿਆ ਜਾ ਰਿਹਾ ਜੀ ਪੈਸੇ ਦਾ ਲੈਣ ਦੇਣ ਸੀ, ਇਸ ਕਰਕੇ ਗੋਲੀਆਂ ਨਹੀਂ ਚਲਾਈਆਂ ਗਈਆਂ।
ਨਹੀਂ, ਐਸਾ ਕੁਛ ਨਹੀਂ ਸਾਨੂੰ ਪਤਾ ਹੈਗਾ ਇਹਦੇ ਬਾਰੇ।
ਕੀ ਕੋਈ ਰੰਜਿਸ਼ ਦਾ ਕੋਈ?
ਮੈਂ ਦੱਸਿਆ ਜੀ, ਅਜੇ ਤੇ ਸਪੌਟ ਤੇ ਖੜੇ ਹਾਂ, ਸਾਰੀਆਂ ਚੀਜ਼ਾਂ ਮਤਲਬ ਵੈਰੀਫਿਕੇਸ਼ਨ ਹੋ ਰਹੀਆਂ, ਉਹ ਸਾਰਾ ਕਰ ਰਹੇ ਹਾਂ, ਸਾਰੀ ਚੈੱਕ ਕਰ ਰਹੇ ਹਾਂ, ਸਾਰੀ ਚੈੱਕ ਕਰ
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਇਆ?
ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਕੀ ਕਹਿਣਾ ਤੁਹਾਡਾ?
ਰਹੇ ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਇੱਥੇ ਖੜੇ ਹਾਂ ਜੀ, ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਦਿੱਕਤ ਨਹੀਂ ਆਏਗੀ, ਕੋਈ ਇਸ਼ੂ ਨਹੀਂ। ਠੀਕ ਹੈ।